ਤੋਦਰਮੇਸ਼ਰ ਕਮਿਸ਼ਨਰ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਕਰਦੇ ਹੋਏ ਸਰਹੱਦ ਪਾਰੋਂ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਤਸਵੀਰ ਜਾਣਕਾਰੀ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਐਕਸ ਅਕਾਊਂਟ ਰਾਹੀਂ ਸਾਂਝੀ ਕੀਤੀ ਹੈ। ਕ੍ਰਾਸ ਬਾਰਡਰ ਵੀ ਹੈ ਔਰ ਕੁਝ ਜਿਹੜੀ ਵਿਦਨ ਇੰਡੀਆ ਜਿਵੇਂ ਰੁਪਈਆ ਮੈਂ ਉਹ ਤੇ ਆਰਮਜ਼ ਵੀ ਕੁਝ ਕ੍ਰਾਸ ਬਾਰਡਰ ਨੇ ਤੇ ਕੁਝ ਵਿਦਨ ਕੰਟਰੀ ਨੇ ਉਹ ਲਿਆ ਕੇ ਔਰ ਜਿਹੜਾ ਕੈਮੀਕਲ ਮਿਲਿਆ ਹੈ ਇੱਕ ਡਰਗ ਨੂੰ ਮਿਕਸ ਕਰਕੇ ਉਹਦੀ ਮਾਤਰਾ ਵਧਾਉਣ ਵਾਸਤੇ ਤੇ ਵੱਡੀ ਕੁਆਂਟੀਟੀ ਕਰਨ ਵਾਸਤੇ ਤਾਂਕਿ ਉਹਨਾਂ ਨੂੰ ਹੋਰ ਪ੍ਰੋਫਿਟ ਹੋ ਸਕੇ ਉਹਦੇ ਵਾਸਤੇ ਯੂਜ਼ ਕੀਤਾ ਗਿਆ ਜੇ ਆਪਾਂ ਇਹਨਾਂ ਦੇ ਪਿਛੋਕੜ ਵੱਲ ਨਿਗਾਹ ਮਾਰੀਏ ਤੇ ਜਿਹੜਾ ਅ ਸਣੀ ਹੈ ਇਹਦੇ ਖਵਾਸ तकरीबन ਕਿੰਨੇ ਨੇ ਇਹਦੇ 26 26 ਕੇਸਿਸ ਨੇ ਜੇ ਵੀ ਮੁਕਦਮੇ ਨੇ ਵਕਫਾਕ ਐਨਡੀਪੀਐਸ ਐਟ ਜਾਂ ਹੋਰ ਆਈਪੀਸੀ ਦਿਆਂ ਸੈਂਸੇਸ਼ਨਲ ਹਿਨੇਸ ਕ੍ਰਾਈਮ ਜਾਂ 307 ਵਗੈਰਾ ਵੀ ਹੈ ਆਰਮਜੈਕਟ ਹੈ ਔਰ ਜਿਹੜਾ ਦਿੱਤਿਆ ਹੈਗਾ ਉਹਦੇ ਖਿਲਾਫ ਤੇ ਹੁਣ ਜਿਹੜੇ ਪਹਿਲੀ ਵਾਰੀ ਪਰਚੇ ਦਰਜ ਹੋਏ ਨੇ ਇੱਥੇ ਇਹ ਜਿਹੜਾ ਸ਼ੰਭੂ ਹੈ ਉਹਦੇ ਖਿਲਾਫ ਪਹਿਲਾਂ ਵੀ ਚਾਰ ਮੁਕਦਮੇ ਦਰਜ ਸੀ ਤੇ ਹੁਣ ਇਹ ਲੇਟਸ ਵਿੱਚ ਫੜਿਆ ਗਿਆ ਉਹਦੇ ਵਿੱਚ ਵੀ ਜਿਹੜਾ ਆਰਮਜੈਕਟ ਤੇ ਐਨਡੀਪੀਐਸ ਦੇ ਹੀ ਜ਼ਿਆਦਾ ਹੈਗੇ ਜੋ ਇਹਦੇ ਚ ਹੋਰ ਵੀ ਇਹ ਗੱਲ ਪੁੱਛ ਕੇ ਹੋਈ ਆ ਪਤਾ ਲੱਗਿਆ ਕਿ ਜਿਹੜੇ ਲੁਕੋ ਕੇ ਕਿਤੇ ਨਾ ਡਿਫਰੈਂਟ ਡਿਫਰੈਂਟ ਜਗ੍ਹਾ ਤੇ ਉੱਤੇ ਚੀਜ਼ਾਂ ਰੱਖਦੇ ਸੀ ਤੇ ਪਰਿਵਾਰ ਦੇ ਮੈਂਬਰਾਂ ਰਾਹੀਂ ਉਹਨਾਂ ਦੀ ਸ਼ਿਫਟਿੰਗ ਕਰਾਉਂਦੇ ਸੀਗੇ। ਥੈਟ ਇਜ਼ ਵਾਈ ਜਿਹੜੀ ਉਹ ਲੜਕੀ ਮੁਸਕਾਨ ਹੈ ਉਹ ਵੀ ਸ਼ਿਫਟਿੰਗ ਦੇ ਵਿੱਚ ਉਹਦਾ ਰੋਲ ਬੜਾ ਕਲੀਅਰ ਸੀ ਉਹਨੂੰ ਪਤਾ ਸੀਗਾ ਕਿ ਕਿੱਥੇ ਇਹ ਚੀਜ਼ਾਂ ਰੱਖੀਆਂ ਹੋਈਆਂ ਨੇ। ਇਸੇ ਕਰਕੇ ਉਹਦੀ ਵੀ ਅਰੈਸਟ ਜਿਹੜੀ ਇਹਦੇ ਚ ਹੋਈ ਹੈ। ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਔਰ ਇਹਨਾਂ ਨੂੰ ਮਲੇਵਾਰ ਸਾਰੀ ਅਸੀ ਵਾਜੇ ਰਿਕਮੈਂਡੇਸ਼ਨ ਕਰਾ ਨੇ ਡੀਜੀ ਸਾਹਿਬ ਨੂੰ ਸੋ ਦਟ ਇਹਨਾਂ ਦੀ ਜੋ ਵੀ ਬੈਸਟ ਰਿਵਾਰਡ ਹੋ ਸਾਇਦਾ ਡੀਜੀ ਲੈਵਲ ਤੇ ਉਹ ਲਿਖਤਾ ਹੈ ਉਹ ਬੇਟੀ ਹੈ ਜੀ ਉਹਨਾਂ ਦੀ ਜਿਵੇਂ ਘਰ ਦੇ ਸਰ ਉਹ ਗਾੜੀ ਦੀ ਐਡਰੈਸ ਹੋਣਗੀ ਜੀ ਬੰਬੇ ਰਹਿਤੇ ਸੀ ਕਿੱਥੇ ਲੁਸਨੀ ਨਹੀਂ ਨਹੀਂ ਇੱਥੋਂ ਦੇ ਹੈ ਜੀ ਪਹਿਲੇ ਕਿਨੂੰ ਬੰਬੇ ਵੀ ਬੰਬੇ ਵਾਲੀ ਐ ਐਡਰੈਸ ਹੈ ਜੀ ਇਹਦਾ ਬੰਬੇ ਵਾਲੀ ਕੋਠੀ ਬੰਬੇ ਵਾਲੀ ਕੋਠੀ ਅਰੇ 26 ਕੇਸ ਦੇ ਤੇ ਸਾਡੇ ਸਾਥ ਸਮੀਪ ਭਜਿਆ ਹੋਇਆ ਜੀ ਔਰ ਨਰਗਤ ਤਿੰਨ ਚਾਰ ਮਹੀਨੇ ਪਹਿਲਾਂ ਹੀ ਉਸ ਜਨਮ ਤੇ ਆਇਆ ਉਹ ਜਲਦੀ ਫੜਿਆ ਜਾਏਗਾ ਜੀ ਸਰ ਜਿਹੜਾ ਕੈਮੀਕਲ ਹੈ ਇਸ ਦਾ ਮਤਲਬ ਕਿ ਇਹ ਨਰੀ ਚੱਲ ਰਹੀ ਸੀ ਨਹੀਂ ਬੇਸਿਕਲੀ ਇਹ ਨਾਨਸਰ ਦਾ ਕੰਮ ਕਰ ਰਹੇ ਸੀਗੇ ਕਿ ਜਦੋਂ ਆਪਾਂ ਮਤਲਬ ਕਿ ਥੋੜੀ ਮਾਤਰਾ ਦੇ ਵਿੱਚ ਚੀਜ਼ ਲੈਂਦੀ ਉਹਦੇ ਵਿੱਚ ਬਾਕੀ ਕੈਮੀਕਲ ਘੋਲ ਕੇ ਡਿਲਟਰੇਟ ਕਰਕੇ ਪਰ ਉਹ ਰੋਹੀ ਜਿਵੇਂ ਹੀਰੋਇਨ ਵਾਸਤੇ ਸਪੈਸ਼ਲੀ ਉਹ ਉਸ ਕਲ ਵਾਸਤੇ ਪੈਸਿਆਂ ਦੇ لالਚ ਵਾਸਤੇ ਜਿਵੇਂ ਸਪੋਜ਼ ਕਰੋ 2 ਕਿਲੋ ਹੈ ਤਾਂ ਉਹ ਉਸ ਬਾਅਦ 3.5 4 ਕਿਲੋ ਬਣਾ ਲੀਏ ਜਾਂ 3 ਕਿਲੋ ਬਣਾ ਲੀਏ ਉਹ ਡਿਪੈਂਡ ਕਰਦਾ ਹੈ ਮਿਕਸਿੰਗ ਤੇ ਹੋਰ ਵੀ ਬੰਦੇ ਹੋ ਸਕਦੇ ਨੇ ਹਾਂਜੀ ਇਹਦੇ ਵਿੱਚ ਕਿਉਂਕਿ ਸਨਿ ਤੇ ਮੇਨ ਨੈਟਵਰਕ ਹੈ ਦਿੱਤੇ ਆ ਤੇ ਸਨਿ ਦੋਨੇ ਭੜਾਈ ਨੇ ਇਹਨੂੰ ਅਸੀਂ ਅੱਗੇ ਜਿਹੜੀ ਇਨਵੈਸਟੀਗੇਸ਼ਨ ਇਹਦੀ ਕੀਤੀ ਜਾ ਰਹੀ ਹੈ ਕੈਮਿਕਲ ਚੈੱਕ ਕਰਾਵਾਂਗੇ ਜੀ ਮੈਂ ਉਹੀ ਕਹਿੰਦਾ ਜੀ ਇਹ ਜਿਹੜੀ ਇਸਟੈਬਲਿਸ਼ਡ ਹੈ ਵੀ ਕਿੱਥੋਂ ਲੈ ਕੇ ਆਏ ਆ ਉਹਦੇ ਚ ਸਨੀ ਜੀ ਵੀ ਗ੍ਰਿਫਤਾਰੀ ਹੋਈ ਆ ਦਿੱਤਿਆ ਵੀ ਕੁਛ ਕੁ ਚੋਰੀ ਆ ਡਿਟੇਲ ਚ ਔਰ ਇਹਦਾ ਹੁਣ ਅਸੀਂ ਤਸਵੀਰ ਕਰਵਾਉਣ ਵਾਸਤੇ ਲੈਬਰਾਟਰੀ ਨੂੰ ਭੇਜਣਾ ਕਿ ਕੀ ਚੀਜ਼ ਹੈ ਸਰ ਆ ਚਾਚਾ ਪੀ ਦੀ ਜੀ ਆ ਪਰ ਰਿਸ਼ਤੇ ਨਾਲ ਲੱਗਦੇ ਨੇ ਹਾਂਜੀ ਸਰ ਇਹ ਜਿਹੜੇ ਪਿਸਟਲ ਸੀ ਇਹ ਫਿਰ ਇਹਨਾਂ ਦਾ ਕਿਸੇ ਗੈਂਗ ਵਾਲੇ ਕੋਲ ਪਸੰਦ ਨਹੀਂ ਕਿਸੇ ਆਪਣੇ ਸੈਫਟੀ ਵੀ ਨਾਲ ਨਹੀਂ ਪਸੰਦ ਤੇ ਕੋਈ ਹੁਣ ਇਹ ਗੱਲ ਇਹ ਸਾਰੀ ਗੱਲ ਮੁਲਜ਼ਮ ਇੱਕ ਦੂਸਰੇ ਤੇ ਸੁੱਟਦੇ ਹੀ ਹੁੰਦੇ ਸ਼ੁਰੂ ਚ ਬਟ ਦੁੱਧੇ ਦੀ ਵੀ ਇਹ ਜੇ ਪੁੱਛ ਕੇ ਚੱਲ ਰਹੀ ਹੈ ਸਣੀ ਅਜੇ ਫੜਿਆ ਜਾਣਾ ਬਾਕੀ ਹੈ ਨਾ ਤੂੰ ਗੱਲ ਕਾਫੀ ਕਲੀਅਰ ਹੋ ਜਾਏਗੀ ਕਿ ਇਹਨਾਂ ਨੇ ਕਿਸੇ ਨੂੰ ਵੇਚਣੇ ਸੀ ਜਾਂ ਯੂਜ਼ ਕਰਨੇ ਸੀ ਜਾਂ ਕੀ ਕਰਨੇ ਸੀਗੇ ਕਿਉਂਕਿ ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਜਿਹੜੇ ਹੈਗੇ ਉਹ ਦਰਜ ਨੇ ਇਦਾਂ ਦੇ ਰੈਸਟੋਰੈਂਟ ਜੀ ਬਕਬਕ ਕਰੇ ਸਾਰੇ ਕਮਰੇ ਜਬਕ ਬਕਬਕ ਥਾਵਾ ਤੋਂ ਰੈਸਟੋਰੈਂਟ ਹੋਇਆ ਜੀ ਤੇ ਉਹਦੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਹੀ ਰਿਕਵਰੀਆਂ ਆ ਕੇ ਕੀਤੀਆਂ ਗਈਆਂ ਸਰ ਸਮਾਨ ਇਹਨਾਂ ਦਾ ਲਿਆਂਦਾ ਕਿਥੋਂ ਹੈ ਪਾਕਿਸਤਾਨ ਤੋਂ ਇਹੀ ਵੀ ਕਹਿ ਰਹੇ ਨੇ ਕਿ ਮੇਰੇ ਕੁਝ ਇੰਡੀਆ ਦੇ ਵਿੱਚੋਂ ਵੀ ਆਏ ਜਿਵੇਂ OPM ਨੇ ਉਦੋਂ ਸੋਰਸ ਅਸੀਂ ਕਲੀਅਰ ਕਰ ਰਹੇ ਹਾਂ ਉਸ ਤੋਂ ਇਲਾਵਾ ਕ੍ਰਾਸ ਬਾਰਡਰ ਜਿਹੜੀ ਏਰੋਨ ਦਾ ਤਾਂ ਆਪਾਂ ਨੂੰ ਪਤਾ ਹੀ ਹੈ ਕੈਮੀਕਲ ਦਾ ਸੋਰਸ ਅਜੇ ਸਾਨੂੰ ਪਤਾ ਨਹੀਂ ਲੱਗਿਆ ਕਿ ਕਿੱਥੋਂ ਉਹਨਾਂ ਨੇ ਕੀਤਾ ਜਿਹੜਾ ਕਿ ਇਹਨਾਂ ਨੂੰ ਇਹ ਗਲਤੀ ਨਾਲੇਜ ਆਈ ਕਿ ਇਹ ਅਨਾਸ ਕਰਨ ਵਾਸਤੇ ਨੂੰ ਯੂਜ਼ ਕਰਨਾ ਬੜੀ ਵੱਡੀ ਰਿਕਵਰੀ ਹੈ ਔਰ ਜਿਸ ਤਰੀਕੇ ਨਾਲ ਛੋਟੇ ਜਿਹੇ ਟਾਊਨ ਦੇ ਵਿੱਚ ਜਾਂ ਛੋਟੇ ਜਿਹੇ ਇਲਾਕੇ 'ਚ ਆਪਾਂ ਕੀ ਹੈ ਇੰਨਾ ਵੱਡਾ ਦਿੱਕੀਰਾ ਰੱਖ ਕੇ ਬੈਠੇ ਸੀ ਕਿ ਤਾ ਕਿਹਦਾ ਕੋਈ ਪਹਿਲੇ ਵੀ ਤੁਸੀਂ ਬਹੁਤ ਸਾਰੇ ਰਿਕਵਰੀਜ਼ ਕੀਤੀ ਹੈ ਇਹਦੇ ਬਾਰੇ ਕਿਉਂ ਦੇਖੋ ਮੈਂ ਤਾਂ ਇਹ ਗੱਲ ਕਹਿਣਾ ਕਿ ਦੇਖੋ ਇਹ ਆਨਗoing ਪ੍ਰੋਸੈਸ ਹੈ ਪੁਲਿਸ ਦਾ ਔਰ ਮੈਂ ਇਸ ਗੱਲ ਨੂੰ ਐਪਰੀਸ਼ੀਏਟ ਕਰਦਾ ਕਿ ਸਾਡਾ ਪੁਲਿਸ ਦਾ ਜਿਹੜਾ ਨੈਟਵਰਕ ਇੰਟੈਲੀਜੈਂਸ ਨੈਟਵਰਕ ਜਿਵੇਂ ਤੁਸੀਂ ਕਿਹਾ ਕਿ ਰਿਕਵਰੀਆਂ ਹੋਈਆਂ ਉਹ ਸਾਰੀ ਮਿਹਨਤ ਕਰ ਰਹੀ ਹੈ ਟੀਮ ਵਰਕ ਹੈ ਐਂਡ ਅਸੀਂ ਇਹਨੂੰ ਅੱਗੇ ਕੰਟੀਨਿਊ ਕਰਾਂਗੇ ਦੇਖੋ ਕ੍ਰਿਮੀਨਲ ਨੇ ਜਿਹੜਾ ਪੁਰਾਣੇ ਕ੍ਰਿਮੀਨਲ ਨੇ ਉਹਨਾਂ ਨੇ ਕਾਨੂੰਨ ਤੋੜਨ ਦਾ ਉਹਨਾਂ ਦਾ ਇੱਕ ਸਿਸਟਮ ਬਣਾ ਹੀ ਹੁੰਦਾ ਹੈ ਆਦਤ ਪਈ ਹੁੰਦੀ ਹੈ ਪੁਲਿਸ ਇਸ ਗੱਲ ਤੇ ਵਚਨਬੱਧ ਹੈ ਔਰ ਅਸੀਂ ਇਸ ਗੱਲ ਤੇ ਪੂਰਾ ਪਰਾ ਦੇ ਰਹੇ ਆ ਕਿ ਅਸੀਂ ਆਪਣੇ ਏਰੀਆ 'ਚ ਕੰਮ ਨਹੀਂ ਹੁੰਦਾ। ਚਾਰੇ ਸੱਜਣਾਂ ਦੇ ਵਰਤੇ ਰਹੇ ਕਿ ਕੀ ਹੋ ਰੂ ਇਹਨਾਂ ਦੇ ਬਿਵਾਹ ਦੇ ਕੁਝ ਮੈਂਬਰ ਜਿਹੜੇ ਆ ਉਹ ਸ਼ਾਮਲੇ ਵਿੱਚ ਆਪਣੇ ਉਹੀ ਕਹਿੰਦੇ ਜੀ ਬੱਚਿਆਂ ਨੂੰ ਜਿੱਦਾਂ ਯੂਜ਼ ਕਰ ਰਹੇ ਸੀ ਟਰਾਂਸਪੋਰਟ ਵਾਸਤੇ ਉਹ ਸਾਰੀ ਪੁੱਛ ਕੇ ਛੂੰ ਚੱਲ ਰਹੀ ਹੈ ਜੀ। ਸਰ ਸਦੀ ਨਾਲ ਹੋ ਰਿਹਾ ਕੋਲਿਜ ਸਿਗਾ ਤੋਂ ਉਹ ਇੱਧਰ ਉੱਧਰ ਕਰਨ ਵਾਸਤੇ ਮਾਲ ਯੂਜ਼ ਕੀਤਾ ਜਾਂਦਾ ਸੀ। ਸਰ ਲੋਕਲ ਲੈਵਲ ਤੇ ਸਭਾਈ ਜਿਆਦਾ ਹੈ ਜੀ। ਦੀਮਗਰਾਂ ਲੋਕਲ ਲੈਵਲ ਦਾ ਸਪਲਾਈ ਲੈਣੀ ਉਹ ਸਾਰਾ ਅਸੀਂ ਕਢਾ ਰਹੇ ਹਾਂ ਜੀ ਇਹਨਾਂ ਦਾ ਸਾਡੇ ਟੈਕਨੀਕਲ ਐਵੀਡੈਂਸ ਵੀ ਦੇਖ ਰਹੇ ਆ ਵੀ ਕੌਣ ਇਹਨਾਂ ਦੇਗਾ ਕਹੇ ਜਾਂ ਕਿੱਥੇ ਅੱਗੇ ਸਪਲਾਇਰ ਹੈ ਤੇ ਕੌਮ ਸਰਸ ਹੈ ਜਿੱਥੋਂ ਲੈ ਕੇ ਆਏ ਗ੍ਰਫਤਾਰ ਕਿਥੋਂ ਕੀਤਾ ਗਿਆ ਵੀ ਤੇ ਚਾਰ ਉਸੋ ਦੇ ਜੋ ਗ੍ਰਫਤਾਰ ਕੀਤਾ ਗਿਆ ਇੱਕ ਵੀ ਸਪਲਾਈ ਦਿਨ ਜਰ ਅਸੀਂ ਜੀ ਐਸਰ ਅਲੱਗ-ਅਲੱਗ ਡੇਟ ਦੇ ਵਿੱਚ ਇਹਨਾਂ ਦੀ ਗ੍ਰਫਤਾਰੀ ਹੋਈ ਹੈ ਜਿਵੇਂ ਆਪਾਂ ਦਿੱਤੀਆਂ ਦੀ ਦੇਖੋ 6-11 ਨੂੰ ਹੋ ਚੁੱਕੀ ਸੀ ਉਸ ਤੋਂ ਬਾਅਦ ਡਿਵੈਲਪਮੈਂਟ 6-11 ਤੋਂ ਮਿਲਿਆ 6 ਨਵੰਬਰ ਤੋਂ ਚੱਲ ਰਿਹਾ ਜੀ ਕਿਉਂਕਿ ਮੁਕੱਦਮਾ ਹੀ 6-11 ਦਾ ਸਾਡਾ ਇਹ ਪਹਿਤਾਂ ਪ੍ਰੈਸ ਰੋਟ ਵੀ ਦਵਾਗੇ ਹੋਈ ਇਹ 11 11 ਨੂੰ ਦੂਸਰਾ ਜਿਹੜਾ ਸ਼ੰਭੂ ਫੜਿਆ ਜਾਂਦਾ ਮੁਸਕਾਨ ਜਿਹੜੀ ਉਹ ਲੇਟਸ ਫੜੀ ਗਈ ਹੈ ਲੋਰਿਸ ਬੰਦੇ ਜਿਹੜੇ 26 26 ਮਾਮਲੇ ਦਰਦ ਹੈ ਜੀ ਪੁਲਿਸ ਵਾਸਤੇ ਤੇ ਬੜੀ ਸਰਗਰਮੀ ਹੈ ਤੇ ਪੁਲਿਸ ਕੋਲ ਤੇ ਕਿਸ ਤਰ੍ਹਾਂ ਫਸਦਾ ਰਿਹਾ ਜੀ ਨਹੀਂ ਪੈਦਾ ਨਹੀਂ ਹੋਣੀ ਆਏ ਨੇ ਤਿੰਨ ਸਾਲ ਤਿੰਨ ਮਹੀਨੇ ਹੋਏ ਨੇ ਜਮਾਨਤ ਦੇਖੋ ਬੜੀ ਸਿੰਪਲ ਗੱਲ ਹੈ ਤਾਂ ਜੁਡੀਸ਼ੀਅਲ ਪ੍ਰੋਸੈਸ ਹੈ ਉਹਦੇ ਬਾਰੇ ਪੱਕੀ ਕਮੈਂਟ ਕਰ ਸਕਦੇ ਆ ਜੀ ਬਟ ਸਾਡੇ రెడ్డి ਪੁਲਿਸ ਦੀ ਵਰਕਿੰਗ ਆ ਉਹ ਤੁਸੀਂ ਮਤਲਬ ਮੈਂ ਅਪਰੀਸ਼ੀਏਟ ਕਰਦਾ ਆਈ ਥਿੰਕ ਤੁਸੀਂ ਵੀ ਕਰੋਗੇ ਤਾਂ ਅਪਰੀਸ਼ੀਏਟਿੰਗ ਇਹ ਸਪੈਸ਼ਲ ਕੋਈ ਜਿੱਦਾਂ ਸੀਆਈ ਇਹਦਾ ਜਾਂ ਸਪੈਸ਼ਲ ਸਰਪੰਦਾ ਸੀ ਕਿ ਆਪਰੇਸ਼ਨ ਨੂੰ ਹਟਾਣਾ ਚਾਹ ਰਹੇ ਹਨ। ਥਾਣੇ اسلامਾਬਾਦ ਦਾ ਪਿਓਰਲੀ ਉਹਨਾਂ ਦਾ ਹੈ दैट इज व्हाई आई एम ਅਪਰੀਸ਼ੀਏਟਿੰਗ ਕਿ ਬਹੁਤ ਵਧੀਆ ਇਹ ਅੱਛਾ ਇੱਕ ਬਸਟ ਕੀਤਾ ਇਹਨਾਂ ਨੇ ਕਾਟਲ। ਚਲੋ ਸਰ ਤੁਹਾਡੇ ਕੋਲ ਥੋੜਾ ਸਵਾਲ ਇਹ ਕਿ ਨਾ ਸ਼ੇਮ ਮਿਲਦਾ ਸ਼ੇਮ ਮਿਲਦਾ ਕੇਸ ਹੈ।